ਸ਼ਰਮਾ ਜਾ ਇੱਧਰ ਓਏ।
ਮਦਨ ਗੁਲਾਮ ਖੱਬਾ ਜੀ, ਇਹ ਮੁਸਲਿਮ ਸਮਾਜ ਨੂੰ ਜਿਹੜੇ ਪ੍ਰਤੀਨਿਧਿਤਵ ਕਰਦੇ ਨੇ, ਮਦਨ ਗੁਲਾਮ ਖੱਬਾ ਜੀ, ਉਹ ਵੀ ਆਪਣੇ ਸਾਥੀਆਂ ਨਾਲ ਸਾਡੇ ਪਹੁੰਚੇ ਨੇ ਜੀ। ਅਸੀਂ
ਕਰ ਲਾ ਤੁਸੀਂ।
ਮੁੱਖ ਦੋਸ਼ੀਆਂ ਨੂੰ
ਵੀਰ ਬਜਰੰਗ, ਵੀਰ ਬਜਰੰਗ, ਸੋਨਿਹਾਲ।
ਲਾਓ ਭਾਈ।
गौओं के हत्यारों को फांसी दो, फांसी दो। गौओं के हत्यारों को फांसी दो, फांसी दो। गौ माता की जय, गौ माता की जय,
ਗਊ ਮਾਤਾ ਕੀ ਜੈ, ਗਊ ਮਾਤਾ ਕੀ ਜੈ, ਗਊ ਮਾਤਾ ਕੀ ਜੈ, ਗਊ ਮਾਤਾ ਕੀ ਜੈ।
ਸਤਿ ਸ੍ਰੀ ਅਕਾਲ। ਉਹ ਵਧੀਆ।
ਵੀਰ ਬਜਰੰਗ,
ਹਰ ਹਰ ਮਹਾਦੇਵ,
ਜੈ ਕਰਾ ਵੀਰ ਬਜਰੰਗ।
ਹਰ ਹਰ ਮਹਾਦੇਵ।
ਮਾਤਾ ਕੀ ਜੈ, ਗਊ ਮਾਤਾ ਕੀ ਗਊ ਮਾਤਾ ਕੀ ਗਊ ਮਾਤਾ ਕੀ।
ਫਾਂਸੀ ਦੋ, ਫਾਂਸੀ ਦੋ, ਗਊ ਹਤਿਆਰਾ ਕੋ ਫਾਂਸੀ ਦੋ, ਫਾਂਸੀ ਦੋ, ਫਾਂਸੀ ਦੋ। ਗਊ ਹੱਤਿਆ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗਊ ਹੱਤਿਆ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗਊ ਹੱਤਿਆਰਾ ਕੋ ਫਾਂਸੀ ਦੋ, ਫਾਂਸੀ ਦੋ, ਫਾਂਸੀ ਦੋ। ਗਊ ਹੱਤਿਆ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗਊ ਹੱਤਿਆ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗਊ ਹੱਤਿਆਰਾ ਕੋ ਫਾਂਸੀ ਦੋ, ਫਾਂਸੀ ਦੋ, ਫਾਂਸੀ ਦੋ। ਧੰਨਵਾਦ ਨਿਹੰਗ ਸਾਹਿਬਾਨ, ਜੈ ਸ਼੍ਰੀ ਰਾਮ। ਪੰਜਾਬ ਸਰਕਾਰ ਨੇ ਕੋਈ ਫੈਸਲਾ ਨਾ ਲਿਆ। ਤੁਸੀਂ ਸਰਕਾਰ ਤੁਹਾਨੂੰ ਹੱਥ ਬੰਨ੍ਹ ਕੇ ਮੈਂ ਬੇਨਤੀ ਕਰਦਾ ਕਿ ਇਹ ਅਸੀਂ ਹਿੰਦੂ ਸਨਾਤਨੀ ਹਾਂ, ਗਊ ਦੇ ਦਰਦ ਨੂੰ ਜਾਣਨ ਵਾਲੇ, ਅਸੀਂ ਕੋਈ ਆਪਣਾ ਫੈਸਲਾ ਲੈ ਲਿਆ, ਕੋਈ ਬੈਠੋ ਤੁਸੀਂ ਮੱਥਾ ਚਲੋ ਕਿਤੋਂ ਵੀ ਆਹ ਕੀ ਹੋ ਗਿਆ। ਇਹ ਅਸੀਂ ਅੱਕ ਕੇ ਕਰਾਂਗੇ, ਉਹ ਕਰਕੇ ਰਹਾਂਗੇ। ਇਹ ਸਾਡੀ ਬੇਨਤੀ ਹੈ, ਕੰਮ ਕਰ ਲਓ। ਧੰਨਵਾਦ। ਗਊ ਹੱਤਿਆ ਕੋ ਫਾਂਸੀ ਦੋ, ਫਾਂਸੀ ਦੋ, ਫਾਂਸੀ ਦੋ। ਗਊ ਹੱਤਿਆ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗਊ ਹੱਤਿਆ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਅੱਜ ਦਾ ਰੋਸ ਮਾਰਚ ਜਿਹੜਾ ਸੀਗਾ, ਇਹ ਫਗਵਾੜਾ ਦੇ ਗਊ ਭਗਤ ਤੇ ਫਗਵਾੜਾ ਦੀਆਂ ਸਨਾਤਨੀ ਜਥੇਬੰਦੀਆਂ ਨੂੰ ਨਾਲ ਲੈ ਕੇ ਫਗਵਾੜੇ ਦੇ ਬਾਜ਼ਾਰਾਂ 'ਚ ਕੱਢ ਕੇ ਪ੍ਰਸ਼ਾਸਨ ਨੂੰ ਇੱਕ ਮੈਸੇਜ ਦਿੱਤਾ ਹੈ ਕਿ ਸਾਨੂੰ ਸੁੱਤੇ ਨਾ ਜਾਣਿਓ
ਜੀ।
ਸਾਨੂੰ ਸੁੱਤੇ ਨਾ ਜਾਣਿਓ।
ਅਗਰ ਪ੍ਰਸ਼ਾਸਨ ਹੁਣ ਵੀ ਕੋਈ ਕੰਮ ਨਹੀਂ ਕਰਦਾ, ਸੰਤੋਸ਼ਜਨਕ ਕਾਰਵਾਈ ਨਹੀਂ ਕਰਦਾ, ਦਸ ਅਗਸਤ ਨੂੰ ਪੰਜਾਬ ਦੀ ਸੰਯ- ਸਮੂਹ ਗਊਸ਼ਾਲਾ, ਗਊਸ਼ਾਲਾ ਮਹਾਸੰਘ, ਸੰਤ ਸਮਾਜ, ਸਨਾਤਨੀ ਜਥੇਬੰਦੀਆਂ ਤੇ ਹਿੰਦੂ ਸਮਾਜ ਦੇ ਜਿੰਨੇ ਪ੍ਰਤੀਨਿਧੀ ਨੇ ਤੇ ਉਹਨਾਂ ਦੀਆਂ ਜਥੇਬੰਦੀਆਂ ਸਾਰੀਆਂ ਨੂੰ ਨਾਲ ਲੈ ਕੇ ਅਸੀਂ ਇਹ ਜਿਹੜਾ ਨੈਸ਼ਨਲ ਹਾਈਵੇ ਆ, ਇਹਨੂੰ ਜਾਮ ਕਰਾਂਗੇ। ਉਦੋਂ ਤੱਕ ਜਾਮ ਰੱਖਾਂਗੇ ਜਦੋਂ ਤੱਕ ਇਹ ਕਾਰ- ਜੋ ਸਾਡੀਆਂ ਮੰਗਾਂ ਨੇ ਪੂਰੀਆਂ ਨਹੀਂ ਕਰਦੇ। ਤੇ ਤੁਹਾਡੇ ਚੈਨਲ ਦੇ ਮਾਧਿਅਮ ਮੈਂ ਫਗਵਾੜਾ ਦੇ ਉਹਨਾਂ ਸੁੱਤੇ ਹਿੰਦੂਆਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ, ਭਰਾਵੋ, ਜਿਹੜੇ ਆ ਉੱਠ ਕੇ ਆਏ ਨੇ, ਇਹ ਵੀ ਤੁਹਾਡੇ ਭਰਾ ਨੇ। ਜੇ ਤੁਸੀਂ ਵੀ ਨਾਲ ਆ ਜਾਓਗੇ ਤਾਂ ਆਪਣੀ ਤਾਕਤ ਹੋਰ ਵੱਧ ਜੂਗੀ, ਆਪਾਂ ਪ੍ਰਸ਼ਾਸਨ ਤੇ ਹੋਰ ਦਬਾਅ ਪਾ ਲਾਂਗੇ।
ਫਗਵਾੜਾ ਸ਼ਹਿਰ ਦੇ ਜਿਹੜੇ ਲੋਕ ਨੇ, ਤੁਸੀਂ ਆਪ ਸਭ ਲੋਕ ਇੰਨੇ ਸਕਸ਼ਮ ਹੋ ਕਿ ਤੁਸੀਂ ਆਪਣੇ ਮਸਲੇ ਦਾ ਹੱਲ ਕਰਨਾ ਜਾਣਦੇ ਹੋ। ਜਦੋਂ ਜਦੋਂ ਵੀ ਫਗਵਾੜਾ ਵਾਸੀਆਂ ਤੇ ਤਕਲੀਫ ਪਈ ਹੈ ਤੇ ਫਗਵਾੜਾ ਦੀ ਜਨਤਾ ਨੇ ਉਹਦਾ ਕਰਾਰਾ ਜਵਾਬ ਦਿੱਤਾ। ਅਗਰ ਹੁਣ ਵੀ ਗਊ ਮਾਤਾ ਦਾ ਮੁੱਦਾ ਵੀ ਲਈਏ ਤਾਂ ਬਾਹਰੋਂ ਆ ਕੇ ਤੁਹਾਨੂੰ ਲੋੜ ਨਹੀਂ ਪਈ ਕਿਸੇ ਦੀ। ਤੁਹਾਡੇ ਫਗਵਾੜੇ ਦੀ ਜਨਤਾ ਨੇ, ਤੁਹਾਡੇ ਫਗਵਾੜੇ ਦੇ ਗਊ ਭਗਤਾਂ ਨੇ ਬੜਾ ਵਧੀਆ ਪ੍ਰਭਾਵ ਪ੍ਰਸ਼ਾਸਨ ਤੇ ਤੇ ਲੋਕਾਂ ਤੇ ਪਾਇਆ, ਤਾਂ ਕਿ ਸਰਕਾਰ ਵੀ ਘੁੱਟਣੇ ਪੈਰ ਪਈ, ਤਾਂ ਹੀ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਈ। ਸਵਾਲ ਇੱਕੋ ਹੀ ਹੈ, ਕੱਟਣ ਵਾਲਾ ਕੌਣ ਸੀਗਾ, ਕਟਵਾਉਣ ਵਾਲਾ ਕੌਣ ਸੀਗਾ? ਆਪਣਾ ਹੀ ਪੂਤ ਕਪੂਤ ਨਿਕਲਿਆ, ਆਪਣਾ ਹੀ ਪੂਤ ਕਪੂਤ ਨਿਕਲਿਆ। ਨਹੀਂ ਤੇ ਬਾਹਰਲੇ ਦੀ ਕੀ ਤਾਕਤ ਕਿ ਆ ਕੇ ਸਾਡੇ ਸ਼ਹਿਰ ਵਿੱਚ ਵੜ ਕੇ ਸਾਡੀ ਗਊ ਮਾਤਾ ਦਾ ਕਤਲ ਕਰ ਦੇਵੇ? ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗਾ ਵੀ ਪ੍ਰਸ਼ਾਸਨ ਤੇ ਦਬਾਅ ਬਣਾ ਕੇ ਉਹਨਾਂ ਲੋਕਾਂ ਦੀ ਲਿਸਟਾਂ ਵੀ ਜਾਰੀ ਕਰੋ, ਨਾਮ ਚਿਹਰੇ ਵੀ ਜਾਰੀ ਕਰੋ ਜਿਹੜੇ ਗਊ ਮਾਤਾ ਦਾ ਮਾਂਸ ਖਾਣ ਲਈ ਲੈਂਦੇ ਸੀਗੇ। ਮੈਂ ਇੱਕੋ ਗੱਲ ਕਹਿਣਾ ਚਾਹਾਂਗਾ, ਬਾਕੀ ਤੁਸੀਂ ਸਾਰੇ ਸਕਸ਼ਮ ਹੋ, ਜਿੱਥੇ ਵੀ ਤੁਹਾਨੂੰ ਲੋੜ ਪਵੇ ਵੀ ਸਾਨੂੰ ਪੰਜਾਬ ਦੇ ਲੋਕ ਚਾਹੀਦੇ ਨੇ, ਸਾਨੂੰ ਪੰਜਾਬ ਦੇ ਸਾਡੇ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਚਾਹੀਦੇ ਨੇ, ਸਾਨੂੰ ਗੋ ਭਗਤ ਚਾਹੀਦੇ ਨੇ, ਇੱਕ ਵਾਰੀ ਆਵਾਜ਼ ਮਾਰਿਓ। ਮੈਂ ਫੇਰ ਕਹਿ ਰਿਹਾ, ਪੂਰਾ ਪੰਜਾਬ ਤੁਹਾਡੇ ਨਾਲ ਖੜੇਗਾ। ਜੈਕਾਰਾ ਵੀਰ ਬਜਰੰਗੇ।